ਦਾ ਰਾਜ ਨਹੀਂ ਹੁੰਦਾ। ਨਿਹਚਲ ਰਾਜ ਸਦਾ ਹਰ ਕੇਰਾ, ਤਿਸ ਬਿਨ ਅਵਰ ਨਾ ਕੋਈ ਰਾਮ। ਚਾਰਾਂ ਜੁੱਗਾਂ ਦੇ ਵਿੱਚ ਰਾਜ ਕੇਵਲ ਤੇ ਕੇਵਲ ਉਸ ਅਕਾਲ ਪੁਰਖ ਵਾਹਿਗੁਰੂ ਦਾ ਹੀ ਹੈ। ਨਿਹਚਲ ਰਾਜ ਤੋਂ ਭਾਵ ਹੈ ਕਿ ਸਦਾ ਟਿਕਿਆ ਰਹਿਣ ਵਾਲਾ ਰਾਜ। ਦੁਨੀਆ ਦੇ ਰਾਜੇ ਜਿਹੜੇ ਨੇ ਝੂਠੇ ਨੇ, ਥੋੜ੍ਹੇ ਚਿਰੇ ਰਾਜੇ ਹੋਇਆ ਕਰਦੇ ਨੇ, ਪਰ ਇੱਕ ਪਰਮਾਤਮਾ ਦਾ ਜਿਹੜਾ ਰਾਜ ਹੈ ਉਹ ਸਦਾ ਟਿਕਿਆ ਰਹਿਣ ਵਾਲਾ ਨਿਹਚਲ ਰਾਜ ਹੈ। ਜਿਹੜਾ ਇੱਕ ਪਰਮਾਤਮਾ ਦੇ ਲੜ ਲੱਗ ਜਾਂਦਾ ਹੈ, ਇੱਕ ਪਰਮਾਤਮਾ ਦੀ ਬੰਦਗੀ ਕਰਦਾ ਹੈ, ਜਿਹੜਾ ਪਰਮਾਤਮਾ ਦੀ ਸ਼ਰਨ ਵਿੱਚ ਆ ਜਾਂਦਾ ਹੈ, ਸਤਿਗੁਰੂ ਦੇ ਲੜ ਲੱਗ ਜਾਂਦਾ ਹੈ, ਸਤਿਗੁਰੂ ਉਸ ਨੂੰ ਵੀ ਨਿਹਚਲ ਰਾਜ ਬਖਸ਼ ਦਿੰਦੇ ਨੇ। ਸਦਾ ਟਿਕਿਆ ਰਹਿਣ ਵਾਲਾ ਰਾਜ ਕੇਵਲ ਤੇ ਕੇਵਲ ਪਰਮਾਤਮਾ ਦਾ ਹੀ ਹੈ। ਇਸ ਕਰਕੇ ਜੀਵ ਜਿਹੜੇ ਨੇ ਜੂਨਾਂ ਦੇ ਵਿੱਚ ਭਟਕਦੇ ਰਹਿੰਦੇ ਨੇ। ਕਿਸੇ ਯੁੱਗ ਦੇ ਵਿੱਚ ਵੀ ਇਹ ਜੀਵ ਰੂਪੀ ਇਸਤਰੀ ਜਨਮ ਲਵੇ, ਸਤਿਗੁਰੂ ਨੂੰ ਮਿਲੇ ਤੋਂ ਬਿਨਾਂ ਇਸ ਨੂੰ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ, ਕਿਉਂਕਿ ਸਤਿਗੁਰੂ ਨੇ ਹੀ ਰਸਤਾ ਦੱਸਣਾ ਹੈ। ਸਤਿਗੁਰੂ ਹੀ ਵਿਚੋਲਾ ਹੈ ਇਸ ਜੀਵ ਦੇ ਤੇ ਪਰਮਾਤਮਾ ਦੇ ਵਿਚਾਲੇ ਵਿਚੋਲਾ ਹੈ ਕੇਵਲ ਤੇ ਕੇਵਲ ਗੁਰੂ। ਜਦੋਂ ਤੱਕ ਬੰਦਾ ਗੁਰੂ ਦੇ ਕੋਲ ਨਹੀਂ ਆਉਂਦਾ, ਉਸ ਵੇਲੇ ਤੱਕ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੈ, ਇਹ ਜੀਵ ਸੁਹਾਗਣ ਨਹੀਂ ਬਣਦਾ। ਕੰਤ ਉਹ ਅਕਾਲ ਪੁਰਖ ਵਾਹਿਗੁਰੂ ਇਸ ਨੂੰ ਨਹੀਂ ਮਿਲਦਾ। ਇਸ ਕਰਕੇ ਆਪਾਂ ਗੁਰੂ ਦੇ ਕੋਲ ਹੀ ਆ ਕੇ ਬੇਨਤੀ ਕਰਨੀ ਹੈ, ਬਾਬਾ ਮੈਂ ਵਰ ਦੇ, ਮੈਂ ਹਰ ਵਰ ਭਾਵੈ ਤਿਸ ਕੀ ਬਲਰਾਮ ਜੀਓ। ਬਾਬਾ ਮੈਂ ਵਰ ਦੇ, ਹੇ ਸੱਚੇ ਪਾਤਸ਼ਾਹ ਸਤਿਗੁਰੂ ਮੈਨੂੰ ਵਰ ਦੇ, ਮੈਂ ਹਰ ਵਰ ਭਾਵੈ, ਮੈਨੂੰ ਉਹ ਪਰਮਾਤਮਾ ਚੰਗਾ ਲੱਗਦਾ, ਪਰਮਾਤਮਾ ਮੈਨੂੰ ਸੋਹਣਾ ਲੱਗਦਾ, ਮੈਨੂੰ ਉਹ ਵਰ ਦੇ, ਤਿਸ ਕੀ ਬਲਰਾਮ ਜੀਓ। ਮੈਨੂੰ ਕੇਵਲ ਤੇ ਕੇਵਲ ਪਰਮਾਤਮਾ ਹੀ ਚੰਗਾ ਲੱਗਦਾ ਹੈ, ਉਹੀ ਮੈਨੂੰ ਵਰ ਦੇ, ਭਾਵ ਕਿ ਪਤੀ ਪਰਮੇਸ਼ਰ ਪਰਮਾਤਮਾ ਹੀ ਚਾਹੀਦਾ। ਤੇ ਸਤਿਗੁਰੂ ਹੋਰ ਖੁਲਾਸਾ ਕਰਦੇ ਨੇ, ਬਾਬਾ ਮੈਂ ਵਰ ਦੇ, ਮੈਂ ਹਰ ਵਰ ਭਾਵੈ ਤਿਸ ਕੀ ਬਲਰਾਮ ਜੀਓ। ਰਵ ਰਹਿਆ ਜੁਗ ਚਾਰ, ਤ੍ਰਿਭਵਨ ਬਾਣੀ ਤਿਸ ਕੀ ਬਲਰਾਮ ਜੀਓ। ਰਵ ਰਹਿਆ ਜੁਗ ਚਾਰ, ਸਤਿਗੁਰੂ ਕਹਿੰਦੇ ਨੇ, ਯੁੱਗ ਭਾਵੇਂ ਕੋਈ ਹੋਵੇ, ਭਾਵੇਂ ਸਤਯੁਗ ਹੈ, ਤ੍ਰੇਤਾ ਹੈ, ਦੁਆਪਰ ਹੈ, ਕਲਯੁਗ ਹੈ, ਕਹਿੰਦੇ ਨੇ ਰਾਜ ਉਸ ਅਕਾਲ ਪੁਰਖ ਵਾਹਿਗੁਰੂ ਦਾ ਹੀ ਹੈ ਤੇ ਉਸ ਦਾ ਹੀ ਹੁਕਮ ਅਟਲ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦਾ ਹੀ ਚਾਰਾਂ ਯੁੱਗਾਂ ਦੇ ਵਿੱਚ ਹੁਕਮ ਚੱਲਦਾ ਹੈ, ਹੋਰ ਕਿਸੇ ਦਾ ਹੁਕਮ ਨਹੀਂ ਚੱਲਦਾ। ਰਵ ਰਹਿਆ ਜੁਗ ਚਾਰ ਤਰੇ ਭਵਨ ਬਾਣੀ ਤਿਸ ਕੀ ਬਲਰਾਮ ਜੀਓ। ਕਹਿੰਦੇ ਨੇ ਉਸ ਦਾ ਹੀ ਹੁਕਮ ਚੱਲਦਾ ਹੈ ਚਾਰੇ ਯੁੱਗਾਂ ਦੇ ਵਿੱਚ, ਪਰਮਾਤਮਾ ਤੋਂ ਬਿਨਾਂ ਕਿਸੇ ਦਾ ਹੁਕਮ ਨਹੀਂ ਚੱਲਦਾ। ਇਸ ਕਰਕੇ ਜੀਵ ਰੂਪੀ ਇਸਤਰੀ ਨੇ ਹੀ ਗੁਰੂ ਦੇ ਅੱਗੇ ਬੇਨਤੀ ਕਰਨੀ, ਮੈਨੂੰ ਉਹ ਕੰਤ ਚਾਹੀਦਾ ਜਿਹਦਾ ਚਾਰਾਂ ਯੁੱਗਾਂ ਦੇ ਵਿੱਚ ਹੁਕਮ ਚੱਲਦਾ ਹੋਵੇ, ਉਹ ਪਤੀ ਪਰਮੇਸ਼ਰ ਚਾਹੀਦਾ। ਤੇ ਸਤਿਗੁਰੂ ਸਮਝਾਣਾ ਕਰਦੇ ਨੇ, ਤਰੇ ਭਵਨ ਕੰਤ ਰਵੈ ਸੁਹਾਗਣ ਅਵਗਣਵੰਤੀ ਦੂਰੇ। ਕਹਿੰਦੇ ਨੇ ਕਿ ਉਹ ਪਤੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਕੇਵਲ ਤੇ ਕੇਵਲ ਜਿਸ ਦੇ ਅੰਦਰ ਸ਼ੁਭ ਗੁਣ ਹੁੰਦੇ ਨੇ, ਉਸ ਨੂੰ ਹੀ ਆਪਣੇ ਲੜ ਲਾਉਂਦਾ ਹੈ, ਉਸ ਨੂੰ ਹੀ ਮਿਲਦਾ ਹੈ। ਤੇ ਜਿਹੜੀ ਔਗਣਾਂ ਦੀ ਭਰੀ ਹੁੰਦੀ ਹੈ, ਅਵਗਣਵੰਤੀ ਦੂਰੇ, ਉਹ ਪਰਮਾਤਮਾ ਤੋਂ ਸਦਾ ਦੂਰ ਰਹਿੰਦੀ ਹੈ, ਉਸ ਨੂੰ ਪਤੀ ਪਰਮੇਸ਼ਰ ਨਹੀਂ ਮਿਲਦਾ। ਸਤਿਗੁਰੂ ਦੇ ਕਹਿਣ ਤੋਂ ਭਾਵ ਹੈ ਕਿ ਪਰਮਾਤਮਾ ਨੂੰ ਉਹ ਜੀਵ ਰੂਪੀ ਇਸਤਰੀ ਹੀ ਅਸਲ ਵਿੱਚ ਚੰਗੀ ਲੱਗਦੀ ਹੈ ਜਿਸ ਦੇ ਅੰਦਰ ਵਧੀਆ ਤੇ ਸ੍ਰੇਸ਼ਟ ਗੁਣ ਹੁੰਦੇ ਨੇ। ਇਸ ਕਰਕੇ ਅਸੀਂ ਔਗਣਾਂ ਦਾ ਪਰਿਤਿਆਗ ਕਰਕੇ ਗੁਣਾਂ ਨੂੰ ਧਾਰਨ ਕਰਨਾ ਹੈ। ਬਹੁਤ ਵੱਡੇ ਵੱਡੇ ਗੁਣ ਨੇ ਪਰਮਾਤਮਾ ਵਾਲੇ ਗੁਣ, ਜਾਂ ਆਪਾਂ ਗੁਰਬਾਣੀ ਦੇ ਅੰਦਰ ਪੜ੍ਹਾਂਗੇ, ਗੁਣਾਂ ਕਾ ਹੋਵੇ ਵਾਸਲਾ ਕੱਢ ਵਾਸ ਲਈਜੈ, ਜੇ ਗੁਣ ਹੋਵਣ ਸਾਜਨਾ ਮਿਲ ਸਾਂਝ ਕਰੀਜੈ। ਕਹਿੰਦੇ ਨੇ ਪੁਰਖਾ ਜੇ ਕਿਸੇ ਦੇ ਕੋਲ ਗੁਣ ਹੈਗੇ ਨੇ, ਗੁਣਾਂ ਦਾ ਡੱਬਾ ਹੈ ਕਿਸੇ ਕੋਲ, ਉਹਦੇ ਵਿੱਚੋਂ ਤੂੰ ਵੀ ਵਾਸ਼ਨਾ ਲੈ ਲੈ, ਉਸ ਦੇ ਵਿੱਚੋਂ ਗੁਣ ਤੂੰ ਵੀ ਹਾਸਲ ਕਰ ਲੈ। ਗੁਣ ਸਾਨੂੰ ਜਿੱਥੋਂ ਮਿਲਦੇ ਨੇ ਹਾਸਲ ਕਰ ਲੈਣੇ ਚਾਹੀਦੇ ਨੇ, ਕਿਉਂਕਿ ਗੁਣਾਂ ਦੇ ਨਾਲ ਹੀ ਪਰਮਾਤਮਾ ਨੇ ਮਿਲਣਾ ਹੈ। ਜੇਕਰ ਸਾਡੇ ਵਿੱਚ ਗੁਣ ਹੋਣਗੇ ਨਾ, ਫਿਰ ਹੀ ਉਹ ਅਕਾਲ ਪੁਰਖ ਵਾਹਿਗੁਰੂ ਮਿਲੇਗਾ। ਤੇ ਸਤਿਗੁਰੂ ਜੋ ਕਹਿਣਾ ਚਾਹੁੰਦੇ ਨੇ, ਤੇਰੇ ਭਵਨ ਕੰਤ ਰਵੈ ਸੁਹਾਗਣ ਅਵਗਣਵੰਤੀ ਦੂਰੇ। ਔਗਣਾਂ ਦੀ ਭਰੀ ਹੋਈ ਪਰਮਾਤਮਾ ਤੋਂ ਦੂਰ ਹੀ ਰਹਿੰਦੀ ਹੈ, ਪਰਮਾਤਮਾ ਉਸ ਨੂੰ ਲਾਇਕ ਨਹੀਂ ਕਰਦਾ। ਤੇ ਸਤਿਗੁਰੂ ਕਹਿੰਦੇ ਨੇ, ਜੈਸੀ ਆਸਾ ਤੈਸੀ ਮਨਸਾ ਪੂਰ ਰਿਹਾ ਭਰਪੂਰੇ। ਉਹ ਅਕਾਲ ਪੁਰਖ ਵਾਹਿਗੁਰੂ ਤਾਂ ਹਰ ਇੱਕ ਜਗ੍ਹਾ ਤੇ ਮੌਜੂਦ ਹੈ, ਪੂਰਾ ਹੈ, ਭਰਪੂਰ ਹੈ।
ਪਰ ਜਿਹੋ ਜਿਹੀ ਇਸ ਜੀਵ ਦੀ ਆਸਾ ਹੁੰਦੀ ਹੈ ਨਾ, ਉਹ ਅਕਾਲ ਪੁਰਖ ਵਾਹਿਗੁਰੂ ਪੂਰੀ ਕਰ ਦਿੰਦਾ ਹੈ। ਜਾਂ ਅੱਗੇ ਵੀ ਖੈਰ ਆਪਾਂ ਬੇਨਤੀ ਕਰਦੇ ਰਹੀਦਾ ਹੈ ਕਿ ਜਿਹੜਾ ਗੁਰੂ ਘਰ ਦੇ ਵਿੱਚ ਜਿਹੋ ਜਿਹੋ ਜਿਹੀ ਆਸਾ ਲੈ ਕੇ ਆਉਂਦਾ, ਸਤਿਗੁਰੂ ਉਸ ਨੂੰ ਪੂਰੀ ਕਰ ਦਿੰਦਾ ਹੈ। ਜੇ ਹੁਣ ਸਾਡੇ ਅੰਦਰ ਆਸਾ ਹੀ ਮਾਇਆ ਦੀ ਹੋਵੇਗੀ, ਅਸੀਂ ਮਾਇਆ ਹੀ ਮੰਗਣ ਵਾਸਤੇ ਆਏ ਹਾਂ, ਸਾਡੇ ਅੰਦਰ ਆਸਾ ਹੀ ਮਾਇਆ ਦੀ ਹੈ, ਤੇ ਸਤਿਗੁਰੂ ਨੇ ਫਿਰ ਤੇਰੀ ਮਾਇਆ ਦੀ ਆਸਾ ਹੀ ਪੂਰੀ ਕਰਨੀ ਹੈ ਨਾ। ਇਸ ਕਰਕੇ ਅਸੀਂ ਮਨ ਦੇ ਵਿੱਚ ਆਸ ਲੈ ਕੇ ਆਈਏ ਪਰਮਾਤਮਾ ਨੂੰ ਮਿਲਣ ਦੀ, ਕਿ ਸੱਚੇ ਪਾਤਸ਼ਾਹ ਅਸੀਂ ਤੇ ਪਰਮਾਤਮਾ ਨੂੰ ਮਿਲਣਾ ਹੈ, ਗੁਰੂ ਨੇ ਅਕਸਰ ਮਿਲਾ ਵੀ ਦੇਣਾ ਹੈ। ਤੇ ਇਸ ਕਰਕੇ ਜੇ ਸਾਡੀ ਭਾਵਨਾ ਹੀ ਨਹੀਂ ਹੈ ਗੁਰੂ ਨੂੰ ਮਿਲਣ ਦੀ, ਜੈਸੀ ਆਸਾ ਤੈਸੀ ਮਨਸਾ ਪੂਰਿਆ ਭਰਪੂਰਿਓ, ਪਰਮਾਤਮਾ ਤਾਂ ਹਰ ਇੱਕ ਜਗ੍ਹਾ ਤੇ ਪੂਰਾ ਹੈ, ਪਰ ਪੁਰਖਾ ਤੇਰੀ ਭਾਵਨਾ ਹੀ ਨਹੀਂ ਹੈ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣ ਦੀ। ਜਿਸ ਦਿਨ ਤੂੰ ਮਨ ਦੇ ਵਿੱਚ ਆਸ ਰੱਖੀ ਕਿ ਮੈਂ ਪਰਮਾਤਮਾ ਨੂੰ ਮਿਲਣਾ, ਉਸੇ ਦਿਨ ਗੁਰੂ ਨੇ ਤੇਰੀ ਆਸ ਪੂਰੀ ਕਰ ਦੇਣੀ। ਇਸ ਕਰਕੇ ਮਨ ਦੇ ਵਿੱਚ ਆਸ ਧਾਰ ਕੇ ਆਈਏ ਕਿ ਕੇਵਲ ਤੇ ਕੇਵਲ ਅਸੀਂ ਪਰਮਾਤਮਾ ਨੂੰ ਮਿਲਣਾ ਹੈ, ਪਰਮਾਤਮਾ ਦੀ ਪ੍ਰਾਪਤੀ ਕਰਨ ਵਾਸਤੇ ਹੀ ਅਸੀਂ ਗੁਰੂ ਘਰ ਆਉਣਾ ਹੈ। ਜਿਸ ਵੇਲੇ ਐਸੀ ਸਾਡੇ ਅੰਦਰ ਭਾਵਨਾ ਜਦੋਂ ਬਣ ਜਾਂਦੀ ਹੈ, ਫਿਰ ਗੁਰੂ ਜਿਹੜਾ ਹੈ ਉਹ ਸਾਨੂੰ ਪਰਮਾਤਮਾ ਨਾਲ ਮਿਲਾ ਦਿੰਦਾ ਹੈ ਤੇ ਇਹ ਜੀਵ ਰੂਪੀ ਇਸਤਰੀ ਸਦਾ ਦੇ ਲਈ ਸੁਹਾਗਣ ਹੋ ਜਾਂਦੀ ਹੈ। ਜਿਸ ਵੇਲੇ ਇਸ ਇਹ ਸਦਾ ਦੇ ਲਈ ਸੁਹਾਗਣ ਹੁੰਦੀ ਹੈ ਨਾ ਜੀਵ ਰੂਪੀ ਇਸਤਰੀ, ਫਿਰ ਇਸ ਨੂੰ ਪਤਾ ਲੱਗਦਾ ਕਿ ਅਸਲ ਵਿੱਚ ਸੁਹਾਗ ਕੀ ਹੈ। ਇਸ ਨੂੰ ਪਤਾ ਲੱਗਦਾ ਕਿ ਅਸਲ ਵਿੱਚ ਸੁਹਾਗ ਕੀ ਹੁੰਦਾ ਹੈ। ਤੇ ਸਤਿਗੁਰੂ ਜੋ ਬਾਣੀ ਵਿੱਚ ਕਹਿੰਦੇ ਨੇ, ਸਹਿ ਕੀ ਸਾਰ ਸੁਹਾਗਣ ਜਾਣੈ, ਤਜ ਅਭਿਮਾਨ ਸੁਖ ਰਲੀਆਂ ਮਾਣੈ। ਵੇਖੋ, ਇਹ ਸੁਹਾਗਣ ਬਣਨ ਦੇ ਲੱਛਣ ਹੁੰਦੇ ਨੇ ਜੋ ਗੁਰਬਾਣੀ ਦੇ ਅੰਦਰ ਦੱਸੇ ਨੇ ਕਿ ਇਹ ਸੁਹਾਗਣ ਦੇ ਗੁਣ ਨੇ। ਸਹਿ ਕੀ ਸਾਰ ਸੁਹਾਗਣ ਜਾਣੈ, ਕਹਿੰਦੇ ਨੇ ਪਤੀ ਪਰਮੇਸ਼ਰ ਦੀ ਸਾਰ ਇੱਕ ਸੁਹਾਗਣ ਹੀ ਜਾਣ ਸਕਦੀ ਹੈ। ਜਿਸ ਨੇ ਪਤੀ ਪਰਮੇਸ਼ਰ ਨੂੰ ਪਾਇਆ ਹੀ ਨਹੀਂ, ਉਹ ਕੀ ਜਾਣ ਸਕਦੀ ਹੈ ਪਤੀ ਪਰਮੇਸ਼ਰ ਦੀ ਸਾਰ ਨੂੰ? ਸਹਿ ਕੀ ਸਾਰ ਸੁਹਾਗਣ ਜਾਣੈ। ਜਿਹੜੀ ਸੁਹਾਗਣ ਹੈ, ਜਿਸ ਨੂੰ ਪਤੀ ਮਿਲ ਗਿਆ, ਪਰਮਾਤਮਾ ਮਿਲ ਗਿਆ, ਉਹੀ ਉਸ ਦੀ ਸਾਰ ਨੂੰ ਜਾਣ ਸਕਦੀ ਹੈ। ਸਹਿ ਕੀ ਸਾਰ ਸੁਹਾਗਣ ਜਾਣੈ, ਤਜ ਅਭਿਮਾਨ ਸੁਖ ਰਲੀਆਂ ਮਾਣੈ। ਫਿਰ ਉਸ ਦੇ ਅੰਦਰ ਗੁਣ ਕਿਹੜਾ ਹੈ? ਆਪਣੇ ਹੰਕਾਰ ਨੂੰ ਤਜ ਦਿੰਦੀ ਹੈ, ਖਤਮ ਕਰ ਦਿੰਦੀ ਹੈ। ਅਸਲ ਦੇ ਵਿੱਚ ਆਪਣੇ ਹੰਕਾਰ ਨੂੰ ਤਜ ਕੇ ਹੀ ਸੁੱਖ ਮਿਲਦਾ ਹੈ ਤੇ ਪਰਮਾਤਮਾ ਮਿਲਦਾ ਹੈ। ਜਿੰਨੀ ਦੇਰ ਇਸ ਜੀਵ ਦੇ ਅੰਦਰ ਹੰਕਾਰ ਰਹਿੰਦਾ ਤੇ ਪਰਮਾਤਮਾ ਮਿਲਦਾ ਹੀ ਨਹੀਂ, ਤੇ ਇਸ ਦੀ ਕੀਤੀ ਹੋਈ ਭਗਤੀ ਵੀ ਹੰਕਾਰ ਦੇ ਵਿੱਚ ਤਹਿਸ ਨਹਿਸ ਹੋ ਜਾਂਦੀ ਹੈ। ਸਤਿਗੁਰੂ ਕਹਿੰਦੇ ਨੇ, ਅਨਕ ਤਪੱਸਿਆ ਕਰੇ ਹੰਕਾਰ, ਨਰਕ ਸੁਰਗ ਫਿਰ ਫਿਰ ਅਵਤਾਰ।
ਅਨੇਕਾਂ ਪ੍ਰਕਾਰ ਦੀ ਤਪੱਸਿਆ ਕਰਕੇ ਪੁਰਖਾ ਜੇ ਤੂੰ ਹੰਕਾਰ ਕਰ ਲਿਆ, ਜੰਮਣ ਮਰਨ ਤੋਂ ਨਹੀਂ ਬਚ ਸਕੇਗਾ, ਫਿਰ ਜੰਮੇਗਾ ਮਰੇਗਾ। ਇਸ ਕਰਕੇ ਜਿਸ ਨੂੰ ਪਰਮਾਤਮਾ ਮਿਲ ਜਾਂਦਾ ਹੈ, ਜੀਵ ਰੂਪੀ ਇਸਤਰੀ ਨੂੰ, ਉਹ ਅੰਦਰੋਂ ਆਪਣਾ ਹੰਕਾਰ ਛੱਡ ਦਿੰਦੀ ਹੈ। ਤਜ ਅਭਿਮਾਨ ਸੁਖ ਰਲੀਆਂ ਮਾਣੈ। ਅਸਲ ਵਿੱਚ ਆਪਣਾ ਹੰਕਾਰ ਛੱਡ ਕੇ ਹੀ ਸੁੱਖਾਂ ਦੀ ਪ੍ਰਾਪਤੀ ਹੋਇਆ ਕਰਦੀ ਹੈ। ਤਜ ਅਭਿਮਾਨ ਸੁਖ ਰਲੀਆਂ ਮਾਣੈ। ਤੇ ਅਗਲਾ ਵਚਨ ਕਰਦੇ ਨੇ, ਤਨ ਮਨ ਦੇਹ ਨ ਅੰਤਰ ਰਾਖੈ। ਤੇ ਜਿਹੜਾ ਤਨ ਵੀ ਹੈ ਤੇ ਆਪਣਾ ਮਨ ਵੀ ਹੈ, ਉਹ ਪਤੀ ਪਰਮੇਸ਼ਰ ਨੂੰ ਸੌਂਪ ਦਿੰਦੀ ਹੈ। ਵੇਖੋ ਇਹ ਗੁਣ ਨੇ ਇੱਕ ਸੁਹਾਗਣ ਦੇ। ਤਨ ਮਨ ਦੇਹ ਨ ਅੰਤਰ ਰਾਖੈ, ਮਨ ਵੀ ਦੇ ਦਿੰਦੀ ਹੈ ਤੇ ਤਨ ਵੀ ਦੇ ਦਿੰਦੀ ਹੈ। ਨਾ ਅੰਤਰ ਰਾਖੈ, ਆਪਣੇ ਕੋਲ ਕੁਝ ਵੀ ਨਹੀਂ ਰੱਖਦੀ, ਸਭ ਕੁਝ ਹੀ ਪਤੀ ਪਰਮੇਸ਼ਰ ਨੂੰ ਦੇ ਦਿੱਤਾ। ਤੇ ਅਸਲ ਦੇ ਵਿੱਚ ਤਨ ਤੇ ਮਨ ਸੌਂਪ ਕੇ ਹੀ ਅਸਲ ਵਿੱਚ ਪਰਮਾਤਮਾ ਮਿਲਦਾ ਹੁੰਦਾ ਹੈ। ਪਰ ਸਾਡਾ ਨਾ ਤਨ ਦੇਣ ਨੂੰ ਜੀ ਕਰਦਾ, ਨਾ ਮਨ ਦੇਣ ਨੂੰ ਜੀ ਕਰਦਾ, ਸਾਡਾ ਤਾਂ ਦੇਣ ਕੁਝ ਵੀ ਦੇਣ ਨੂੰ ਜੀ ਜੀ ਨਹੀਂ ਕਰਦਾ, ਫਿਰ ਕਿਵੇਂ ਮਿਲੇਗਾ ਪਤੀ ਪਰਮੇਸ਼ਰ? ਤਨ ਮਨ ਦੇਹ ਨ ਅੰਤਰ ਰਾਖੈ, ਅਵਰਾ ਵੇਖ ਨਾ ਸੁਣੇ ਅਭਾਖੈ। ਹੁਣ ਜਿਹੜੀ ਜੀਵ ਰੂਪੀ ਇਸਤਰੀ ਸੁਹਾਗਣ ਬਣ ਜਾਂਦੀ ਹੈ ਨਾ, ਜਾਂ ਆਪਾਂ ਇੰਜ ਕਹੀਏ ਜਿਹੜੀ ਪਤੀ ਵਰਤਾ ਇਸਤਰੀ ਹੁੰਦੀ ਹੈ ਨਾ, ਉਹ ਆਪਣੇ ਪਤੀ ਤੋਂ ਸਿਵਾਏ ਕਿਸੇ ਹੋਰ ਦੂਜੇ ਨੂੰ ਵੇਖਣਾ ਤੇ ਸੁਣਨਾ ਪਸੰਦ ਨਹੀਂ ਕਰਦੀ। ਧਿਆਨ ਦੇਣਾ ਥੋੜ੍ਹਾ। ਇਹ ਇੱਕ ਪਤੀਵਰਤਾ ਦੀ ਨਿਸ਼ਾਨੀ ਹੈ। ਆਮ ਆਪਾਂ ਦੁਨਿਆਵੀ ਇਸਤਰੀ ਦੀ ਗੱਲ ਕਰੀਏ ਕਿ ਜਿਹੜੀ ਪਤੀਵਰਤਾ ਇਸਤਰੀ ਹੁੰਦੀ ਹੈ, ਉਹ ਦੂਸਰੇ ਬੇਗਾਨੇ ਕਿਸੇ ਨੂੰ ਵੇਖਣਾ ਤੇ ਸੁਣਨਾ ਪਸੰਦ ਨਹੀਂ ਕਰਦੀ। ਤੇ ਭਾਗਾਂ ਵਾਲਿਓ, ਜਿਸ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਇਸਤਰੀ ਬਣਨਾ ਹੈ, ਭਾਵ ਕਿ ਜਿਸ ਨੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਪਾਉਣਾ ਹੋਵੇ, ਉਹ ਵੀ ਫਿਰ ਪਰਮਾਤਮਾ ਤੋਂ ਬਿਨਾਂ ਕਿਸੇ ਦੂਜੇ ਤੀਜੇ ਨੂੰ ਵੇਖਣਾ ਤੇ ਸੁਣਨਾ ਪਸੰਦ ਨਹੀਂ ਕਰਦਾ। ਅਸਲ ਦੇ ਵਿੱਚ ਜਿਸ ਵੇਲੇ ਸਾਡੇ ਅੰਦਰ ਇੱਕ ਪਰਮਾਤਮਾ ਰਹਿ ਜਾਣਾ ਹੈ, ਤੇ ਉਸ ਵੇਲੇ ਹੀ ਅਸੀਂ ਸੁਹਾਗਣ ਬਣਨਾ ਹੈ। ਸਤਿਗੁਰੂ ਜੋ ਗੁਰਬਾਣੀ ਵਿੱਚ ਕਹਿੰਦੇ ਨੇ, ਹਰ ਕੀ ਨਾਰ ਸੋ ਸਦਾ ਸੁਹਾਗਣ, ਰਾਂਡ ਨਾ ਮੈਲੇ ਵੇਸੇ, ਨਾਨਕ ਮੈਂ ਵਰ ਸੱਚਾ ਭਾਵੇ, ਜੁਗ ਜੁਗ ਪ੍ਰੀਤਮ ਤੈਸੇ। ਹਰ ਕੀ ਨਾਰ ਸੋ ਸਦਾ ਸੁਹਾਗਣ। ਕਹਿੰਦੇ ਜਿਹੜੀ ਪਰਮਾਤਮਾ ਦੀ ਇਸਤਰੀ ਬਣ ਜਾਂਦੀ ਹੈ ਨਾ, ਭਾਵ ਕਿ ਜਿਹੜੀ ਪਰਮਾਤਮਾ ਨੂੰ ਪਾ ਲੈਂਦੀ ਹੈ, ਉਹ ਸਦਾ ਦੇ ਲਈ ਸੁਹਾਗਣ ਹੋ ਜਾਂਦੀ ਹੈ।
ਸਦਾ ਦੇ ਲਈ ਸੁਹਾਗਣ ਤੋਂ ਭਾਵ ਕੀ ਹੈ ਕਿ ਉਹ ਅਕਾਲ ਪੁਰਖ ਵਾਹਿਗੁਰੂ ਮਰਦਾ ਥੋੜਾ, ਨਾ ਕਿਤੇ ਜਾਂਦਾ ਹੈ। ਇਸ ਕਰਕੇ ਉਹ ਸਦਾ ਦੇ ਲਈ ਸੁਹਾਗਣ ਹੋ ਜਾਂਦੀ ਹੈ। ਰਾਂਡ ਨਾ ਮੈਲੇ ਵੇਸੇ, ਕਹਿੰਦੇ ਨਾ ਉਹ ਰੰਡੀ ਹੁੰਦੀ ਹੈ, ਕਿਉਂਕਿ ਪਰਮਾਤਮਾ ਮਰਦਾ ਨਹੀਂ ਹੈ, ਨਾ ਕਿਤੇ ਜਾਂਦਾ, ਸਦਾ ਦੇ ਲਈ ਸੁਹਾਗਣ ਹੋ ਜਾਣਾ। ਜਿਹਦਾ ਪਤੀ ਸਦਾ ਜਿਉਂਦਾ ਰਵੇ, ਉਹ ਰੰਡੀ ਥੋੜਾ ਹੁੰਦੀ ਹੈ। ਰਾਂਡ ਨਾ ਮੈਲੇ ਵੇਸੇ, ਉਹ ਜਿਸ ਨੂੰ ਪਰਮਾਤਮਾ ਮਿਲ ਜਾਂਦਾ, ਉਹ ਕਦੇ ਰੰਡੀ ਨਹੀਂ ਹੁੰਦੀ, ਉਸ ਦਾ ਵੇਸ ਕਦੇ ਮੈਲਾ ਨਹੀਂ ਹੁੰਦਾ, ਉਹ ਕਦੇ ਔਗਣਾਂ ਦੇ ਵਿੱਚ ਲਿਪਤ ਨਹੀਂ ਹੁੰਦੀ, ਉਸ ਦੇ ਅੰਦਰ ਗੁਣ ਹੀ ਗੁਣ ਹੁੰਦੇ ਨੇ। ਕੇਵਲ ਤੇ ਕੇਵਲ ਪਰਮਾਤਮਾ ਨਾਲ ਜੁੜਿਆ ਜੁੜਿਆ ਹੀ ਜਿਹੜੇ।